ਜੀ, ਅੱਜ ਸਕੂਲ ਦਾ ਪਹਿਲਾ ਦਿਨ ਆ ਜੁਲਾਈ ਦਾ, ਕਿਵੇਂ ਰੌਣਕਾਂ ਅੱਜ ਸਕੂਲ 'ਚ ਲੱਗੀਆਂ?
ਅੱਜ ਜੀ ਲਗਭਗ ਡੇਢ ਮਹੀਨੇ ਵਾਂਗੂ ਹੋ ਗਿਆ ਵੀ ਛੁੱਟੀਆਂ ਸੀਗੀਆਂ ਤੇ ਉਸ ਤੋਂ ਬਾਅਦ ਸਕੂਲ ਖੁੱਲ੍ਹਿਆ ਤੇ ਬੜਾ ਖੁਸ਼ੀ ਵਾਲਾ ਮਾਹੌਲ ਆ ਸਕੂਲ ਦੇ ਵਿੱਚ। ਬੱਚੇ ਬਹੁਤ ਉਤਸ਼ਾਹ ਦੇ ਵਿੱਚ ਇੱਥੇ ਅੱਜ ਆਏ ਆ, ਕਿਉਂਕਿ ਕਾਫੀ ਲੰਮੇ ਸਮੇਂ ਬਾਅਦ ਉਹਨਾਂ ਨੂੰ ਸਕੂਲ ਦੇਖਣ ਦਾ ਜਿਹੜਾ ਮੌਕਾ ਮਿਲਿਆ। ਬਹੁਤ ਗਰਮੀ ਸੀ ਪਹਿਲਾਂ, ਹੁਣ ਮੌਸਮ ਵੀ ਕੁਝ ਬਦਲਦਾ ਜਾ ਰਿਹਾ ਤੇ ਸਕੂਲ ਖੁੱਲ੍ਹੇ ਨੇ ਤੇ ਸਾਨੂੰ ਵੀ ਬੜੀ ਖੁਸ਼ੀ ਹੈ ਕਿ ਬੱਚਿਆਂ ਨੂੰ ਅਸੀਂ ਹੁਣ ਮਿਲਾਂਗੇ, ਪੜ੍ਹਾਵਾਂਗੇ ਤੇ ਜਿਹੜਾ ਉਹਨਾਂ ਦਾ ਰੁਕਿਆ ਹੋਇਆ ਕੰਮ ਅੱਗੇ ਤੋਰਾਂਗੇ। ਬੱਚੇ ਬਹੁਤ ਉਤਸ਼ਾਹ ਦੇ ਵਿੱਚ ਆ।
ਬਾਕੀ ਬੱਚਿਆਂ ਨੂੰ ਹੁਣ ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਬਸ ਇਹੀ ਸੰਦੇਸ਼ ਆ ਕਿ ਕੰਮਕਾਰ ਦੀ ਰੁੱਤ ਜ਼ਰੂਰ ਚੱਲੀ ਜਾਂਦੀ ਆ, ਪਰ ਉਹ ਕੰਮਕਾਰ ਆਪਦੇ ਜਿਹੜੇ ਹੈਗੇ ਆ ਸਕੂਲ ਟਾਈਮ ਤੋਂ ਬਾਅਦ ਰੱਖ ਕੇ ਹੀ ਉਹ ਸਕੂਲ ਆ ਜਿਹੜਾ ਉਹ ਮਤਲਬ ਡੇਲੀ ਆਉਣਾ ਜਿਹੜਾ ਆਪਦਾ ਜਾਰੀ ਰੱਖਣ, ਕਿਉਂਕਿ ਸਿਲੇਬਸ ਆ ਜਿਹੜਾ ਡੇਢ ਮਹੀਨੇ ਦੀਆਂ ਛੁੱਟੀਆਂ, ਉਸ ਤੋਂ ਪਹਿਲਾਂ ਜਿਹੜੀਆਂ ਵੋਟਾਂ ਸੀ ਉਹਦੇ ਵਿੱਚ ਕਾਫੀ ਅਧਿਆਪਕ ਜਿਹੜੇ ਉਲਝੇ ਹੋਏ ਸੀ, ਸਿਲੇਬਸ ਪਿੱਛੇ ਚੱਲ ਰਿਹਾ, ਉਹਨੂੰ ਅਸੀਂ ਹੁਣ ਜਲਦੀ ਨਾਲ ਲਾਵਾਂਗੇ, ਅੱਗੇ ਮਤਲਬ ਤੋਰਾਂਗੇ, ਕਿਉਂਕਿ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਮਰੱਥ ਮਿਸ਼ਨ ਆ ਉਹ ਚੱਲ ਰਿਹਾ। ਉਸ ਤੋਂ ਬਾਅਦ ਅਗਸਤ ਦੇ ਵਿੱਚ ਪੇਪਰ ਵੀ ਹੋਣੇ ਆ ਪਹਿਲੀ ਟਰਮ ਦੇ ਜਿਹੜੇ, ਤੇ ਉਹ ਸਾਰੇ ਦੀ ਜਿਹੜੀ ਤਿਆਰੀ ਆ ਉਹ ਆਹ ਜਿਹੜੇ 1-2 ਮਹੀਨੇ ਆ ਇਹਨਾਂ ਦੇ ਵਿੱਚ ਹੀ ਕਰਨੀ ਆ। ਤੇ ਅਸੀਂ ਬੱਚਿਆਂ ਨੂੰ ਇਹੀ ਕਹਾਂਗੇ ਵੀ ਰੈਗੂਲਰ ਜਿਹੜੇ ਉਹ ਸਕੂਲ ਦੇ ਵਿੱਚ ਆਉਣ, ਕੋਈ ਨਾਗਾ ਨਾ ਪਾਉਣ, ਬਹੁਤ ਹੀ ਕੋਈ ਜ਼ਰੂਰੀ ਕੰਮ ਆ ਜਾਂ ਕੋਈ ਬਿਮਾਰੀ ਆ ਉਦੋਂ ਹੀ ਛੁੱਟੀ ਲੈਣ, ਨਹੀਂ ਉਹ ਸਕੂਲ ਜ਼ਰੂਰ ਪਹੁੰਚਣ।
ਹਾਂਜੀ ਬੇਟਾ, ਤੁਸੀਂ ਅੱਜ ਪਹਿਲੇ ਦਿਨ ਸਕੂਲ ਆਏ, ਕਿਵੇਂ ਲੱਗ ਰਿਹਾ ਸੀ?
ਅਸੀਂ ਅੱਜ ਪਹਿਲੇ ਦਿਨ ਸਕੂਲ ਆਏ, ਸਾਨੂੰ ਬਹੁਤ ਵਧੀਆ ਲੱਗ ਰਿਹਾ, ਅਸੀਂ ਬਹੁਤ ਖੁਸ਼ ਹਾਂ।
ਹਾਂਜੀ ਬੇਟਾ, ਤੁਸੀਂ ਅੱਜ ਸਕੂਲ ਆਏ ਆ, ਕੀ ਨਾਮ ਕਰਾ ਤੁਹਾਡਾ?
ਤੇ ਅੱਜ ਅਸੀਂ ਪਹਿਲੇ ਦਿਨ ਸਕੂਲ ਆ ਕੇ ਬਹੁਤ ਖੁਸ਼ ਹਾਂ।
ਮੇਰਾ ਨਾਮ ਜਸਪ੍ਰੀਤ ਕੌਰ ਹੈ। ਅਸੀਂ ਪਹਿਲੇ ਦਿਨ 9th class ਵਿੱਚ ਪੜ੍ਹਦੇ ਹਾਂ। ਅਸੀਂ ਪਹਿਲੇ ਦਿਨ ਸਕੂਲ ਆਏ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ। ਮੇਰਾ ਨਾਮ ਬਿੰਦੀ ਹੈ, ਮੈਂ ਨੌਵੀਂ ਕਲਾਸ ਵਿੱਚ ਪੜ੍ਹਦਾ। ਅਸੀਂ ਪਹਿਲੇ ਦਿਨ ਸਕੂਲ ਆ ਕੇ ਬਹੁਤ ਖੁਸ਼ ਹਾਂ। ਅਸੀਂ ਡੇਲੀ ਸਕੂਲ ਆਉਂਦੇ ਹਾਂ।
ਮੇਰਾ ਨਾਮ ਜਸਪ੍ਰੀਤ ਸਿੰਘ ਆ। ਅੱਜ ਪਹਿਲਾ ਦਿਨ ਸਕੂਲ 'ਚ, ਅਸੀਂ ਬਹੁਤ ਖੁਸ਼ ਹਾਂ। ਮੇਰਾ ਨਾਮ ਮਹਿਕ ਆ ਤੇ ਮੈਂ ਨੌਵੀਂ ਕਲਾਸ 'ਚ। ਅਸੀਂ ਬਹੁਤ ਖੁਸ਼ ਹਾਂ ਪਹਿਲੇ ਦਿਨ ਆ ਕੇ।